ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਦੀਆਂ ਮੁਸ਼ਕਲਾਤ ਘੱਟ ਨਾ ਹੋ ਸਕੀਆਂ। Bikram Singh Majithia, ਜਿਨ੍ਹਾਂ ਨੇ ਕਿ ਹਰਿਆਣਾ Highcourt ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਆਪਣੀ ਜ਼ਮਾਨਤ ਵਾਸਤੇ, ਹੁਣ ਉਹਦਾ ਵੀ ਫੈਸਲਾ ਆ ਗਿਆ ਵਾ ਤੇ ਹਰਿਆਣਾ Highcourt ਨੇ Bikram Singh Majithia ਦੇ ਕੇਸ ਨੂੰ ਲੈ ਕੇ ਕੀ ਵੱਡਾ ਹੁਕਮਨਾਮਾ ਜਾਰੀ ਕੀਤਾ ਵਾ, ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਸਾਰੀ ਡਿਟੇਲ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ Bikram Majithia ਵੱਲੋਂ ਵਾਰ-ਵਾਰ ਮੁਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਗਿਆ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ, ਲੇਕਿਨ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਦੋਂ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਮੁਹਾਲੀ ਦੀ ਸਥਾਨਕ ਅਦਾਲਤ ਵਿੱਚ, ਤਾਂ ਹੋਸ਼ ਉੱਡ ਗਏ Bikram Majithia ਦੇ ਕਿ ਚਾਲੀ ਹਜ਼ਾਰ ਪੰਨਿਆਂ ਦੇ ਵਿੱਚ ਉਹ ਸਾਰੇ ਖੁਲਾਸੇ ਕਰ ਦਿੱਤੇ ਨੇ ਜਿਹੜੇ ਡਾਕੂਮੈਂਟ, ਦਸਤਾਵੇਜ਼ ਡੂੰਘੀਆਂ ਥਾਵਾਂ ਤੇ ਛੁਪਾ ਕੇ ਰੱਖੇ ਹੋਏ ਸੀ Bikram Majithia ਅਤੇ Bikram Majithia ਦੇ ਰਿਸ਼ਤੇਦਾਰਾਂ ਅਤੇ ਇਹਨਾਂ ਦੇ ਯਾਰਾਂ ਮਿੱਤਰਾਂ ਨੇ। ਉਹ ਸਾਰੇ ਕੱਢ ਕੇ ਵਿਜੀਲੈਂਸ ਨੇ ਜਦੋਂ ਮੁਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ ਜੱਜ ਸਾਹਿਬਾਨਾਂ ਦੇ ਅੱਗੇ ਰੱਖੇ, ਤਾਂ Bikram Majithia ਦੇ ਵਕੀਲਾਂ ਵੱਲੋਂ ਜਿਹੜਾ ਰੌਲਾ ਪਾਇਆ ਜਾ ਰਿਹਾ ਸੀ ਵੱਡੇ ਪੱਧਰ ਤੇ ਕਿ ਭਾਈ ਨਿਰਦੋਸ਼ ਨੇ, ਬੇਕਸੂਰ ਨੇ, ਕਿਸੇ ਵੀ ਤਰ੍ਹਾਂ ਦੀ ਇਹਨਾਂ ਨੇ ਨਸ਼ਾ ਤਸਕਰੀ ਨਹੀਂ ਕੀਤੀ, ਆਮਦਨ ਨਾਲੋਂ ਵੱਧ ਇਹਨਾਂ ਨੇ ਜਾਇਦਾਦ ਨਹੀਂ ਬਣਾਈ, ਉਹ ਸਾਰੇ ਚੁੱਪ ਹੋ ਗਏ। ਹੁਣ ਦਰਵਾਜ਼ਾ ਖੜਕਾਇਆ ਗਿਆ ਹੈ Bikram Majithia ਵੱਲੋਂ ਪੰਜਾਬ ਅਤੇ ਹਰਿਆਣਾ ਦੀ Highcourt ਦਾ। ਪੰਜਾਬ ਅਤੇ ਹਰਿਆਣਾ ਦੀ Highcourt ਨੇ ਪਿਛਲੇ ਦਿਨਾਂ ਦੇ ਵਿੱਚ ਸੰਮਨ ਜਾਰੀ, ਕਾਰਨ ਦੱਸੋ ਨੋਟਿਸ ਜਾਂ ਕਹਿ ਸਕਦੇ ਹਾਂ ਸੰਮਨ ਜਾਰੀ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਆਖਰਕਾਰ ਪੱਚੀ ਜੂਨ ਨੂੰ Bikram Majithia ਨੂੰ ਕਿਹੜੇ ਦੋਸ਼ਾਂ ਵਿੱਚ, ਕਿਹੜੇ ਜੁਰਮ ਦੇ ਵਿੱਚ ਤੇ ਕਿਹੜੀਆਂ ਕਾਨੂੰਨ ਦੀਆਂ ਧਾਰਾਂ ਦੇ ਅਧੀਨ ਗ੍ਰਿਫਤਾਰ ਕੀਤਾ ਗਿਆ। Bikram Majithia ਨੂੰ Bikram Majithia ਨੇ ਜਿਹੜੀ ਚੁਣੌਤੀ ਦਿੱਤੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਉਹ ਮਹਿੰਗੀ ਪੈ ਗਈ ਹੈ। ਬਖੂਬੀ ਦੇ ਨਾਲ ਸਾਰੇ ਕਾਰਨ ਦੱਸ ਦਿੱਤੇ ਨੇ ਕਿ ਪੱਚੀ ਜੂਨ ਨੂੰ ਕਿ ਕਿਉਂ ਗ੍ਰਿਫਤਾਰ ਕੀਤਾ ਗਿਆ Bikram Majithia ਨੂੰ। Bikram Majithia ਤੇ multiple case, multiple F I Rs. Bikram Majithia ਨੇ ਪੰਜਾਬ ਦੀ ਜਵਾਨੀ ਨੂੰ ਖਾਧਾ, ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵਿਕਿਆ, ਇਹਨਾਂ ਨੇ ਇੰਟਰਨੈਸ਼ਨਲ ਨਸ਼ਾ ਤਸਕਰਾਂ ਨੂੰ ਆਪਣੇ ਘਰ ਦੇ ਵਿੱਚ ਥਾਂ ਦਿੱਤੀ ਅਤੇ ਇਹਨਾਂ ਨੇ ਲੋਕਾਂ ਨੂੰ ਲੁੱਟਿਆ ਵੀ, ਕੁੱਟਿਆ ਵੀ ਅਤੇ ਰਾਜ ਵੀ ਕੀਤਾ ਅਤੇ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ।
ਇਹਨਾਂ ਦੀਆਂ ਗੱਡੀਆਂ ਦੇ ਵਿੱਚ ਇੰਨਾ ਕੁ ਚਿੱਟਾ ਵਿਕਿਆ ਕਿ ਇਹ ਰੱਜ ਕੇ ਬਦਨਾਮ ਹੋਏ। ਇਹ ਖੁਦ ਬੀਬੀ ਜਗੀਰ ਕੌਰ ਨੇ ਵੀ ਕਿਹਾ ਅਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਗੀ ਆਗੂ ਨੇ, ਉਹ ਵਾਰ-ਵਾਰ ਕਹਿੰਦੇ ਨੇ ਕਿ Bikram Majithia ਨੇ ਚਿੱਟਾ ਵੇਚਿਆ। Bikram Majithia ਦੇ ਵਿਰੁੱਧ ਪੂਰਾ ਤਾਮ ਝਾਮ, ਪੂਰੇ ਡਾਕੂਮੈਂਟ, ਦਸਤਾਵੇਜ਼ ਇਕੱਠੇ ਕੀਤੇ ਗਏ। ਸਰਕਾਰੀ ਗਵਾਹੀਆਂ ਤੋਂ ਲੈ ਕੇ ਪ੍ਰਾਈਵੇਟ ਬੰਦਿਆਂ ਦੀਆਂ ਗਵਾਹੀਆਂ ਨੇ ਇੱਕ ਇੱਕ ਕਰਕੇ ਕੋਕੇ ਚਿਣ ਦਿੱਤੇ Bikram Majithia ਦੇ। ਤਾਂ ਤਾਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਸਟੇਜ ਤੇ ਕਹਿੰਦੇ ਨੇ ਕਿ ਦੁਬਾਰਾ ਟ੍ਰਾਇਲ, ਦੁਬਾਰਾ ਰਿਮਾਂਡ, ਦੁਬਾਰਾ ਇਨਵੈਸਟੀਗੇਸ਼ਨ ਸਿੱਟ ਵੱਲੋਂ ਹੋਵੇਗੀ ਅਤੇ ਦੂਸਰੇ ਪਾਸੇ ਜਿਹੜੇ ਆਗੂਆਂ ਨੇ ਪੰਜਾਬ ਨੂੰ ਲੁੱਟਿਆ, ਜਿਨ੍ਹਾਂ ਦੇ ਵੇਚੇ ਹੋਏ ਨਸ਼ੇ ਦੇ ਨਾਲ ਪੰਜਾਬ ਦੇ ਨੌਜਵਾਨ ਮਰ ਗਏ, ਉਹਨਾਂ ਦੀ ਨਸਲਕੁਸ਼ੀ ਕੀਤੀ ਗਈ ਚਿੱਟੇ ਦੇ ਨਾਲ, ਜਿਹੜੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਇਹਨਾਂ ਨੇ ਚੁੰਨੀਆਂ ਜਿਹੜੀਆਂ ਨੇ ਚਿੱਟੀਆਂ ਕਰ ਦਿੱਤੀਆਂ, ਜਿਨ੍ਹਾਂ ਦੇ ਘਰ ਦੇ ਵਿੱਚ ਮੌਤ ਦੇ ਸੱਥਰ ਵਿਛੇ, ਤੇ ਇਹ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਦੀਵਾਲੀਆਂ, ਸਾਡੇ ਘਰ ਦੇ ਵਿੱਚ ਦੀਪਮਾਲਾ ਹੋਵੇਗੀ, ਬਿਲਕੁਲ ਬਰਦਾਸ਼ਤ ਨਹੀਂ। ਬਲਡੋਜ਼ਰ ਵੀ ਚੱਲਣਗੇ, ਪੀਲੇ ਪੰਜੇ ਵੀ ਚਲਾਏ ਜਾਣਗੇ ਅਤੇ ਇਹਨਾਂ ਦੀਆਂ ਜਾਇਦਾਦਾਂ ਨੂੰ ਕੁਰਕ ਵੀ ਕੀਤਾ ਜਾਵੇਗਾ ਅਤੇ ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਕੇ ਡਿਵੈਲਪਮੈਂਟ ਦੇ ਕੰਮ ਕਰਵਾਏ ਜਾਣਗੇ। ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਨੂੰ ਲੈ ਕੇ ਅੱਜ ਬੜਾ ਬੜਾ ਵੱਡਾ ਫੈਸਲਾ ਆਵੇਗਾ। ਉਸ ਫੈਸਲੇ ਦੇ ਵਿੱਚ Bikram Majithia ਦੇ ਹੋਸ਼ ਹਵਾਸ ਵੀ ਗੁੰਮ ਹੋਣਗੇ, ਜ਼ਮੀਨ ਪੈਰਾਂ ਥੱਲੋਂ ਜ਼ਮੀਨ ਵੀ ਨਿਕਲੇਗੀ, ਕਿਉਂਕਿ Bikram Majithia ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਨੂੰ ਕਈਆਂ ਦੇ ਫੋਨ ਆਏ, ਉਹਨਾਂ ਕਿਹਾ ਕਿ ਇਹ ਧਨਾਢ ਨੇ, ਅਮੀਰ ਨੇ, ਇਹ ਸਿਆਸਤ ਦੇ ਵਿੱਚ ਬੜੇ ਉੱਚੇ ਅਹੁਦਿਆਂ ਤੇ ਰਹਿ ਚੁੱਕੇ ਨੇ, ਇਹਨਾਂ ਨੂੰ ਹੱਥ ਨਾ ਪਾਓ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੱਥ ਪਾਉਣ ਲਈ, ਇਹਨਾਂ ਨਾਲ ਪੰਗਾ ਲੈਣ ਲਈ ਜਿਗਰਾ ਚਾਹੀਦਾ ਹੈ ਤੇ ਉਹ ਸਾਡੇ ਵਿੱਚ ਜਿਗਰਾ ਹੈ, ਅਸੀਂ ਇੱਕ ਥਾਪੜ ਕੇ ਕਹਿੰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਨਾ ਕਿ ਭਾਈ ਤੇਰੀਆਂ ਚੀਕਾਂ ਕਢਵਾਵਾਂਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਪੱਟਾਂ ਤੇ ਥਾਪੀਆਂ ਮਾਰਨੀਆਂ, ਮੁੱਛਾਂ ਨੂੰ ਤਾਅ ਦੇਣੇ, ਇੱਕ ਚੋਰੀ ਦੂਸਰਾ ਸੀਨਾ ਚੋਰੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਐਵੇਂ ਤਾਂ ਨਹੀਂ ਕੰਮ ਬਣਨਾ, ਤੁਹਾਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਉਹ ਵੀ ਲੰਮਾ ਸਮਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਚੌਦਾਂ ਯਾਨੀ ਕਿ ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ ਵੱਡਾ ਫੈਸਲਾ ਆਉਣ ਜਾ ਰਿਹਾ ਹੈ Bikram Majithia ਦੇ ਵਿਰੁੱਧ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਸਬੂਤਾਂ ਦੇ ਆਧਾਰ ਤੇ, ਅਸੀਂ ਦਲੀਲਾਂ ਅਪੀਲਾਂ ਦੇ ਆਧਾਰ ਤੇ, ਅਸੀਂ ਫੈਕਟ ਯਾਨੀ ਕਿ ਤੱਥਾਂ ਦੇ ਆਧਾਰ ਤੇ ਗੱਲਬਾਤ ਕਰਦੇ ਹਾਂ, ਅਸੀਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਤੇ ਅਸੀਂ ਪੱਕੇ ਭਾਂਡੇ ਦੇ ਵਿੱਚ ਪਾਇਆ ਹੈ Bikram Majithia ਨੂੰ, ਅਸੀਂ ਪੱਕੇ ਪੈਰੀ ਇਸ ਨੂੰ ਗ੍ਰਿਫਤਾਰ ਕੀਤਾ ਹੈ। Bikram Majithia ਹੋ ਸਕਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੀਆਂ ਦੋ ਹਜ਼ਾਰ ਬੱਤੀ ਤੇਤੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ, ਉਹਨਾਂ ਦੇ ਉਹ ਜੇਲ੍ਹ ਦੇ ਵਿੱਚ ਰਹਿਣ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਰਾਹ ਦੇ ਵਿੱਚ ਆਇਆ, ਜਿਸ ਨੇ ਵੀ ਅੰਦਰੋਂ ਅੰਦਰੀ Bikram Majithia ਦੀ ਸਪੋਰਟ ਕੀਤੀ, ਉਸ ਉੱਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਸ ਨੂੰ ਵਿੱਚ ਨਸ਼ਾ ਤਸਕਰੀ ਦੇ ਕੇਸਾਂ ਵਿੱਚ ਇਨਵੋਲਵ ਮੰਨਿਆ ਜਾਵੇਗਾ। ਇਸ ਕਰਕੇ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਨਾ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਟਕਸਾਲੀ ਆਗੂ Bikram Majithia ਦੀ ਸਪੋਰਟ ਕਰ ਰਹੇ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੇ ਮਾਣ ਹੈ, ਵਿਸ਼ਵਾਸ ਹੈ ਕਾਨੂੰਨ ਤੇ ਕਿ ਇਹਨਾਂ ਨੂੰ ਲੰਮੀ ਸਜ਼ਾ ਮਿਲੇਗੀ। ਪੰਜਾਬੀਓ, ਅੱਜ ਚੌਦਾਂ ਨੂੰ ਚੌਦਾਂ ਅਕਤੂਬਰ ਨੂੰ ਅੱਜ ਪੇਸ਼ੀ ਹੈ। ਚੁਣੌਤੀ ਦਿੱਤੀ ਸੀ Bikram Majithia ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਮੈਂ ਆਮਦਨ ਨਾਲੋਂ ਵੱਧ ਜਾਇਦਾਦ ਨਹੀਂ ਬਣਾਈ, ਮੈਂ ਚਿੱਟੇ ਦੇ ਵਪਾਰੀਆਂ ਦੇ ਨਾਲ ਇਨਵੋਲਵ ਨਹੀਂ ਸੀ, ਮੈਂ ਕਿਸੇ ਤਰ੍ਹਾਂ ਦੀ ਨਸ਼ਾ ਤਸਕਰੀ ਨਹੀਂ ਕੀਤੀ ਸੀ। ਲੇਕਿਨ ਉਹ ਸਾਰੇ ਜ਼ੁਲਮ, ਉਹ ਸਾਰੇ ਮਲਟੀਪਲ ਕੇਸ ਲੈ ਕੇ ਅੱਜ ਬਹਿਸ ਹੋਵੇਗੀ ਪੰਜਾਬ ਦੇ ਵਕੀਲਾਂ ਵੱਲੋਂ Bikram Majithia ਦੇ Bikram Majithia ਦੇ ਵਿਰੁੱਧ Bikram Majithia ਦੇ ਵਿਰੁੱਧ ਵੀ ਡਿਫੈਂਡ ਕਰਨਗੇ, ਇਧਰੋਂ ਆਫੈਂਡ ਕੀਤਾ ਜਾਵੇਗਾ ਤੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਕਿ Bikram Majithia ਨੂੰ ਲੰਮਾ ਸਮਾਂ ਸਜ਼ਾ ਹੋਵੇਗੀ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Bikram Singh Majithia, ਜਿਨ੍ਹਾਂ ਨੇ ਕਿ ਪਹਿਲਾਂ ਮੋਹਾਲੀ ਜਿਹੜੀ ਹਾਈ ਕੋਰਟ ਸੀ, ਮੋਹਾਲੀ ਅਦਾਲਤ ਸੀ, ਉਹਦੇ ਵਿੱਚ ਆਪਣੀ ਪਟੀਸ਼ਨ ਪਾਈ ਸੀ ਜ਼ਮਾਨਤ ਦੀ, ਲੇਕਿਨ ਉਹ ਰੱਦ ਹੋ ਗਈ। ਉਸ ਤੋਂ ਬਾਅਦ Bikram Singh Majithia ਨੇ ਆਪਣੀ ਜ਼ਮਾਨਤ ਵਾਸਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ। ਹੁਣ ਉਸ ਦਾ ਵੀ ਕਹਿੰਦੇ ਫੈਸਲਾ ਆ ਗਿਆ ਵਾ ਤੇ ਉਸ ਦੇ ਵਿੱਚ ਵੀ Bikram Singh Majithia ਨੂੰ ਰਿਲੀਫ ਨਾ ਮਿਲ ਸਕਿਆ। Bikram Singh Majithia ਦੇ ਮੁਸ਼ਕਲਾਤ ਘੱਟ ਨਾ ਹੋ ਸਕੀਆਂ, ਉਹ ਪਟੀਸ਼ਨ ਵੀ ਖਾਰਜ ਹੋ ਗਈ, ਕਿਉਂ ਕਿ ਜਿਹੜੇ ਵਿਜੀਲੈਂਸ ਟੀਮਾਂ ਵਾਲਿਆਂ ਨੇ ਆਪਣੇ ਜਿੰਨੇ ਵੀ ਸਬੂਤ ਸੀ ਉਹ ਸਾਰੇ ਜਦੋਂ ਹਰਿਆਣਾ ਹਾਈ ਕੋਰਟ ਦੇ ਸਾਹਮਣੇ ਰੱਖੇ ਤੇ ਉਹਨਾਂ ਨੂੰ ਦੇਖ ਕੇ ਫਿਰ ਹਰਿਆਣਾ ਹਾਈ ਕੋਰਟ ਨੇ Bikram Singh Majithia ਦੀ ਜ਼ਮਾਨਤ ਜਿਹੜੀ ਉਹ ਖਾਰਜ ਕਰ ਦਿੱਤੀ। ਯਾਨੀ ਕਿ Bikram Singh Majithia ਜਾਂ ਉਹਨਾਂ ਦੇ ਘਰ ਵਾਲਿਆਂ ਨੂੰ ਜਿਹੜੀ ਉਮੀਦ ਸੀ ਹੋਣ ਲੱਗੀ, ਜਾਂ ਉਹਨਾਂ ਦੇ ਜਿਹੜੇ ਵਕੀਲ ਸੀ ਉਹਨਾਂ ਦੇ ਕਹਿਣਾ ਸੀ ਕਿ ਹੁਣ ਜਲਦ ਜ਼ਮਾਨਤ ਮਿਲ ਜਾਏਗੀ, ਉਹ ਵੀ ਕੰਮ ਨਾ ਹੋ ਸਕਿਆ। ਹਰਿਆਣਾ ਹਾਈ ਕੋਰਟ ਦੀ ਤਰਫੋਂ ਵੀ ਉਹਨਾਂ ਦੀ ਜਿਹੜੀ ਜ਼ਮਾਨਤ ਦੀ ਪਟੀਸ਼ਨ ਪਾਈ ਸੀ, ਉਹ ਦਰਖਾਸਤ ਦਿੱਤੀ ਸੀ, ਉਹ ਖਾਰਜ ਹੋ ਗਈ ਹੈ। ਮਤਲਬ ਕਿ Bikram Singh Majithia ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹ ਉਂਝ ਦੀਆਂ ਉਂਝ ਹੀ ਹੈ, ਉਹ ਘੱਟ ਨਾ ਹੋ ਸਕੀਆਂ, ਕਿਉਂਕਿ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਕਿਹਾ ਸੀ, ਪੰਜਾਬ ਦੀ ਆਵਾਮ ਨਾਲ ਵਾਅਦਾ ਕੀਤਾ ਹੈ ਕਿ ਮੈਂ Bikram Singh Majithia ਤੇ ਜੇ ਹੱਥ ਪਾਇਆ ਤੇ ਪੱਕੇ ਪੈਰੀਂ ਪਾਇਆ, ਹੁਣ ਇਹਨੂੰ ਜਲਦੀ ਬਾਹਰ ਨਹੀਂ ਆਉਣ ਦਿੰਦਾ।
ਤੇ ਉਹੀ ਗੱਲ ਹੋਈ ਕਿ Bikram Singh Majithia ਨੂੰ ਲੱਗਦਾ ਹੈ ਕਿ ਲੰਬੀ ਸਜ਼ਾ ਮਿਲ ਜਾਣੀ ਹੈ। ਜਿਸ ਤਰ੍ਹਾਂ ਹਾਲਾਤ ਨਜ਼ਰ ਆ ਰਹੇ ਹੈ, ਜਿਸ ਜਗ੍ਹਾ ਵੀ ਉਹ ਪਟੀਸ਼ਨ ਪਾਉਂਦੇ ਆਪਣੀ ਜ਼ਮਾਨਤ ਦੀ, ਉਹ ਖਾਰਜ ਹੋ ਜਾਂਦੀ ਹੈ। ਤੇ ਹਾਲਾਤ ਦੇਖ ਕੇ ਹੀ ਲੱਗਦਾ ਕਿ Bikram Singh Majithia ਦਾ ਹੁਣ ਜਲਦੀ ਬਾਹਰ ਆਉਣਾ ਬਹੁਤ ਮੁਸ਼ਕਲ ਹੈ, ਕੋਈ ਲੰਬੀ ਸਜ਼ਾ ਮਿਲੇਗੀ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।